ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦੇ ਸਾਢੇ ਪੰਜ ਦਾ, ਸਾਢੇ ਪੰਜ ਹੋ ਗਏ। ਇੱਧਰ ਮੈਂ ਰੱਖੀ ਹੋਈ ਦਵਿੰਦਰ ਲਈ ਚਾਹ, ਇੱਧਰ ਰੱਖੇ ਹੋਏ ਨੇ ਕੁੱਕਰ ਵਿੱਚ ਵਾਈਟ ਚਣੇ ਉਬਾਲਣ ਲਈ ਰੱਖੇ ਨੇ। ਬੋਇਲ ਹੋ ਗਏ, ਮੈਂ ਗੈਸ ਬੰਦ ਕਰਤਾ, ਬਸ ਸਟੀਮ ਹੈ, ਸਟੀਮ ਖੁੱਲੂਗੀ ਫਿਰ ਮੈਂ ਉਸ ਤੋਂ ਬਾਅਦ ਚਣੇ ਕੱਢ ਕੇ ਦੇਖੂੰਗੀ ਬੋਇਲ ਹੋ ਗਏ। ਵੈਸੇ ਇੱਕ ਵਿਸਲ 'ਚ ਹੋ ਜਾਂਦੀ, ਇੱਕ ਵਿਸਲ ਜਦੋਂ ਆਇਆ ਨਹੀਂ ਮੈਂ ਬੰਦ ਕਰ ਦਿੰਦੀ। ਇੱਧਰ ਰੱਖੀ ਹੋਈ ਚਾਹ। ਮਸਾਲਾ ਮੈਂ ਸਬਜ਼ੀ ਤੇ ਗ੍ਰਾਈਂਡ ਕਰ ਲਿਆ because ਮੈਨੂੰ ਲਾਲਚ ਹੋ ਗਿਆ, ਜਨਰੇਟਰ ਚੱਲ ਰਿਹਾ ਸੀਗਾ, ਲਾਈਟ ਨਹੀਂ ਹੈਗੀ ਸੀ। ਕੱਲ੍ਹ ਅੱਠ ਕੁ ਵਜੇ ਲਾਈਟ ਚਲੀ ਗਈ ਸੀ, ਹਨੇਰੀ ਆ ਗਈ, ਲਾਈਟ ਚਲੀ ਗਈ, ਲਾਈਟ ਹੀ ਨਹੀਂ ਆਈ ਹੈਗੀ ਸਾਰੀ ਰਾਤ। ਫਿਰ ਰਾਤ ਬਾਰਾਂ ਸਾਢੇ ਬਾਰਾਂ ਵਜੇ ਇਨਵਰਟਰ ਵੀ ਖਤਮ ਹੋ ਗਿਆ, ਪੱਖੇ ਬੰਦ ਹੋ ਗਏ, ਫਿਰ ਜਨਰੇਟਰ ਚਲਾਇਆ। ਫਿਰ ਹੁਣ ਜਨਰੇਟਰ ਬੰਦ ਕਰਨਾ ਸੀਗਾ, ਫਿਰ ਮੈਂ ਮੈਂ ਕਿਹਾ ਦਵਿੰਦਰ ਨੂੰ ਇੱਕ ਮਿੰਟ ਰੁਕ ਜਾ, ਮੈਂ ਫਟਾਫਟ ਮਸਾਲਾ ਕਰ ਲਾਂ ਸਬਜ਼ੀ ਦਾ। ਮੇਰੇ ਦਿਮਾਗ ਵਿੱਚ ਆ ਗਿਆ, ਮੈਂ ਕਿਹਾ ਮਸਾਲਾ ਕਰਨਾ ਹਨਾ, ਲਾਈਟ ਬਿਨਾਂ ਹੋਣਾ ਨਹੀਂਗਾ, ਕਿਉਂਕਿ ਮਿਕਸੀ ਜਿਹੜੀ ਸੁਜਾਤਾ ਵਾਲੀ ਇਨਵਰਟਰ ਇਨਵਰਟਰ ਤਾਂ ਹੈ ਹੀ ਨਹੀਂ, ਪਰ ਚੱਲੂਗੀ ਕਿੱਥੋਂ, ਮਸਾਲਾ ਕਰ ਲਾਂ। ਤੇ ਫਿਰ ਮੈਂ ਇੱਕ ਮਸਾਲਾ ਵੀ ਗ੍ਰਾਈਂਡ ਕਰਕੇ ਰੱਖ ਲਿਆ। ਤੇ ਹੁਣ ਇੱਧਰ ਰੱਖ ਰਹੀ ਹਾਂ ਚਾਹ, ਦਵਿੰਦਰ ਨੂੰ ਚਾਹ ਦੇ ਕੇ ਆਪਣਾ ਪਾਣੀ ਵਗੈਰਾ ਇੱਕ ਵਾਰ ਤਾਂ ਪੀ ਲਿਆ, ਇੱਕ ਵਾਰ ਹੋਰ ਪੀ ਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਗਾ ਦੂੰਗੀ, ਸਬਜ਼ੀ ਬਣ ਜੂਗੀ। ਕੁਛ ਚਨੇ ਮੈਂ ਵੱਧ ਉਬਾਲ ਲੈਂਦੀ ਹੁੰਦੀ ਤਾਂ ਕਿ ਮੈਂ ਡੀਪ ਫਰੀਜ਼ ਕਰ ਲਾਂ, ਕਿ ਪਏ ਹੋਣ ਫਿਰ ਤਾਂ ਨਹੀਂ ਉਬਾਲਦੀ। ਹੁਣ ਮੇਰੇ ਕੋਲ ਹੈ ਨਹੀਂ ਕਿ ਵਾਈਟ ਚਨੇ ਫਰੀਜ਼ਰ ਵਾਲੇ ਖਤਮ ਹੋ ਗਏ, ਫਿਰ ਵਾਈਟ ਚਨੇ ਫਰੀਜ਼ਰ ਵਿੱਚ ਰੱਖ ਲੂੰਗੀ। ਉਹ ਕੀ ਹੁੰਦਾ, ਜੇ ਆਪਣੇ ਕੋਲ ਡੀਪ ਫਰੀਜ਼ ਕਰੇ ਪਏ ਹੋਣਗੇ ਨਾ ਵਾਈਟ ਚਨੇ, ਆਪਾਂ ਚਨਾ ਚਾਟ ਵੀ ਬਣਾ ਸਕਦੇ ਹਾਂ, ਚਨਾ ਮਸਾਲਾ ਸਬਜ਼ੀ ਵੀ ਬਣਾ ਸਕਦੇ। ਕਈ ਵਾਰ ਅਚਾਨਕ ਘਰ ਕੋਈ ਗੈਸਟ ਆ ਜਾਣ, ਜਾਂ ਕਈ ਵਾਰ ਆਪਣੇ ਕੋਲ ਸਬਜ਼ੀ ਥੋੜ੍ਹੀ ਜਿਹੀ ਪਈ ਹੁੰਦਾ, ਹੁੰਦਾ ਵੀ ਥੋੜ੍ਹੀ ਜਿਹੀ ਹੋਰ ਹੋਵੇ, ਫਟਾਫਟ ਤੁਸੀਂ ਚਨੇ ਬੋਇਲ ਕਰੇ ਤਾਂ ਚਨਾ ਮਸਾਲਾ ਬਣ ਜਾਂਦਾ। ਜਾਂ ਫਿਰ ਆਪਾਂ ਜਿਵੇਂ ਨਮਕੀਨ ਓਟਸ ਬਣਾਉਂਦੇ ਹਾਂ, ਮਸਾਲਾ ਓਟਸ ਜਾਂ ਉਹ ਬਣਾਉਂਦੇ ਹਾਂ, ਪੋਹਾ ਬਣਾਉਂਦੇ ਹਾਂ, ਤਾਂ ਬੋਇਲਡ ਚਨੇ ਉਹਦੇ ਵਿੱਚ ਵੀ ਪਾ ਸਕਦੇ ਹਾਂ, ਖਿਚੜੀ 'ਚ ਵੀ ਪਾ ਸਕਦੇ ਹਾਂ, as a source of protein ਵੀ ਪਾ ਸਕਦੇ ਹਾਂ, ਹਨਾ। ਸੋ ਸੈਲਡ ਦੇ ਨਾਲ ਥੋੜ੍ਹੇ ਬੋਇਲਡ ਚਨੇ ਵੀ ਲੈ ਸਕਦੇ ਹੋ, ਜਿਵੇਂ ਵੀ ਆਪਾਂ ਖਾ ਸਕਦੇ ਹਾਂ, ਯਾਨੀ ਕਿ ਚੀਜ਼ ਪਈ ਹੋਵੇ ਤਾਂ ਆਪਣੇ ਕੋਲ ਆਪਸ਼ਨ ਹੋ ਜਾਂਦੀ ਹੈਗੀ। ਤੇ ਮੈਂ ਦਵਿੰਦਰ ਲਈ ਬਣਾ ਲਾਂ ਚਾਹ, ਫਿਰ ਸ਼ੁਰੂ ਕਰਦੇ ਆਪਣਾ ਕਿਚਨ ਦਾ ਰੂਟੀਨ। ਮੇਰੇ ਕੋਲੇ ਬਹੁਤ ਕੰਮ ਨੇ। ਇੱਕ ਤਾਂ ਮੈਂ ਹੇਅਰ ਆਇਲਿੰਗ ਕਰਨੀ ਆਪਣੀ, ਯਾਦ ਆ ਗਿਆ, ਸਬਜ਼ੀ ਬਣਾਉਣ ਤੋਂ ਪਹਿਲਾਂ ਹੇਅਰ ਆਇਲਿੰਗ ਕਰਾਂ, ਫਿਰ ਮੈਂ ਕਿਚਨ 'ਚ ਲੱਗ ਕੇ ਕੰਮ ਕਰਾਂ, ਫਿਰ ਮੈਨੂੰ ਘੋਲ ਹੋ ਜੂਗੀ, ਹਨਾ। ਅੰਬੀਆਂ ਦੀ ਚਟਨੀ ਬਣਾਉਣੀ ਆ, ਕਿਚਨ ਦਾ ਇੱਕ ਵਾਰ ਕੰਮ ਖਤਮ ਕਰਕੇ ਉਹ ਚਟਨੀ ਬਣਾਉਣੀ, ਉਹ ਅੰਬੀਆਂ ਪਈਆਂ ਖਰਾਬ ਹੋ ਜਾਣਗੀਆਂ। ਤੇ ਕੱਪੜੇ ਵੀ ਧੋਣੇ ਨੇ, ਪਰ ਲਾਈਟ ਨਹੀਂ ਹੈਗੀ, ਕੱਪੜੇ ਲਾਈਟ ਦੇ ਹਿਸਾਬ ਨਾਲ ਧੋਣੇ ਪੈਣਗੇ। ਦੇਖਾਂਗੀ ਲਾਈਟ ਆ ਗਈ ਤਾਂ ਫੁੱਲੀ 'ਚ ਹੀ ਪਾ ਦੂੰਗੀ, ਫਿਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੋਣਾ ਖੜਨ ਦਾ, ਚਟਨੀ ਵੀ ਬਣਾਉਣੀ ਪਊਗੀ। ਉਹ ਅੰਬੀਆਂ ਨੂੰ ਛਿੱਲਣ ਤੇ ਕੱਦੂਕਸ ਕਰਨ ਤੇ ਵੀ ਟਾਈਮ ਲੱਗ ਜਾਊ, ਉਹ ਤੋਂ ਬਾਅਦ ਕੜਾਹੀ 'ਚ ਪਾ ਦਾਂਗੇ, ਚਲੋ ਫਿਰ ਤਾਂ ਬਣੀ ਚਲੋ, ਖੁਰਚਣਾ ਹੀ ਮਾਰਨਾ ਹੋਊਗਾ। ਇਹ ਕੰਮ ਵੀ ਸਾਰੇ ਕਰਨੇ ਜ਼ਰੂਰੀ ਅੱਜ ਹੀ ਨੇ, ਕੱਪੜੇ ਵੀ ਅੱਜ ਧੋਣੇ ਜ਼ਰੂਰੀ, ਕਿਉਂਕਿ ਪਹਿਲਾਂ ਮੈਂ ਇੱਕ ਦਿਨ ਲੇਟ ਆ ਤੇ ਅੰਬੀਆਂ ਪਈਆਂ ਖਰਾਬ ਹੋ ਜਾਣਗੀਆਂ, ਫਿਰ ਉਹ ਵੀ ਅੱਜ ਹੀ ਜ਼ਰੂਰੀ ਹੈ ਵੀ ਅੱਜ ਹੀ ਚਟਨੀ ਬਣਾ ਦਈਏ ਤਾਂ ਜ਼ਿਆਦਾ ਵਧੀਆ। ਦਵਿੰਦਰ ਨੂੰ ਚਾਹ ਦੇਣ ਤੋਂ ਬਾਅਦ ਮੈਂ ਆ ਗਈ ਸੀ ਬਾਹਰ, ਮੌਸਮ ਠੰਡਾ ਸੀਗਾ, ਵਧੀਆ ਲੱਗ ਰਿਹਾ ਸੀ। ਮੈਂ ਚਲੋ ਹੇਅਰ ਆਇਲਿੰਗ ਕਰਦੀ ਹਾਂ।
ਤੇ ਅੱਜ ਮੈਂ ਹੈਡ ਬਾਥ ਲੈਣਾ ਸੀ, ਹੇਅਰ ਵਾਸ਼ ਕਰਨੀ ਸੀ, ਵੀ ਚਲੋ ਹੇਅਰ ਆਇਲਿੰਗ ਕਰ ਲਾਂ ਪਹਿਲਾਂ, ਹਰ ਵਾਰ ਮੈਂ ਕਰਦੀ ਹੁੰਦੀ ਹਾਂ। ਔਰ ਇਹ ਮੇਰਾ ਘਰੇ ਬਣਾਇਆ ਹੋਇਆ ਤੇਲ ਆ, ਉਸ ਨਾਲ ਮੈਂ ਹੇਅਰ ਆਇਲਿੰਗ ਕਰਦੀ ਹੁੰਦੀ ਹਾਂ। ਬਹੁਤ ਵਧੀਆ ਮੈਨੂੰ ਇਹਦਾ ਰਿਜ਼ਲਟ ਮਿਲ ਰਿਹਾ ਹੈਗਾ। ਅਤੇ ਇਹ ਹੈਗਾ ਦੋ ਸੌ M L castor oil, ਦੋ ਸੌ ਐਮ ਐਲ ਕੋਕੋਨਟ ਆਇਲ ਲੈ ਲਓ ਬਰਾਬਰ ਮਾਤਰਾ ਵਿੱਚ, ਅਤੇ ਉਹਨੂੰ ਗੈਸ 'ਤੇ ਨਾ ਕੜਾਹੀ ਵਿੱਚ ਪਾ ਕੇ ਜਾਂ ਕਿਸੇ ਭਾਰੀ ਥੱਲੇ ਵਾਲੇ ਪੈਨ ਵਿੱਚ ਪਾ ਕੇ ਵਿੱਚ ਦੋ ਚਮਚ ਕਲੌਂਜੀ, ਦੋ ਚਮਚ ਮੇਥੀ ਦਾਣਾ, ਇੱਕ ਪਿਆਜ਼ ਪਾ ਲਓ ਬਰੀਕ ਕੱਟ ਕੇ, ਇੱਕ ਮੁੱਠੀ ਕੜੀ ਪੱਤਿਆਂ ਦੀ ਪਾ ਲਓ, ਜੇ ਆਮਲਾ ਤੁਹਾਡੇ ਕੋਲ ਹੈਗੇ ਨੇ ਦੋ ਤਿੰਨ ਆਮਲਾ ਕੱਦੂਕਸ ਕਰਕੇ ਬਰੀਕ ਕੱਟ ਕੇ ਪਾ ਲਓ। ਇਹ ਸਾਰੀਆਂ ਚੀਜ਼ਾਂ ਨੂੰ ਤੇਲ ਵਿੱਚ ਕਾੜ ਲਓ। ਜੋ ਸਾਰੀਆਂ ਚੀਜ਼ਾਂ ਇਹ ਕਾਲੀਆਂ ਹੋ ਜਾਣ, ਮੱਚ ਜਾਣ, ਤਾਂ ਠੰਡਾ ਕਰਕੇ ਤੁਸੀਂ ਇਹਨੂੰ ਪੁਣ ਲਓ। ਇਹ ਆਇਲ ਤੁਸੀਂ ਜਦੋਂ ਹੇਅਰ ਵਾਸ਼ ਕਰਨੇ ਹੁੰਦੇ ਨੇ ਉਸ ਤੋਂ ਪਹਿਲਾਂ ਲਗਾ ਲਓ। ਬਹੁਤ ਵਧੀਆ ਇਹਦੇ ਰਿਜ਼ਲਟ ਨੇ, ਬਹੁਤ ਵਧੀਆ ਇਹ ਵਾਲਾਂ ਨੂੰ ਕਰ ਦਿੰਦਾ, ਵਾਲਾਂ ਦਾ ਟੈਕਸਚਰ ਬਹੁਤ ਸਮੂਥ ਸਿਲਕੀ ਹੋ ਜਾਂਦੇ ਨੇ, ਹੇਅਰ ਗਰੋਥ ਲਈ ਵੀ ਅੱਛਾ। ਹੋ ਗਿਆ ਪੌਣੇ ਸੱਤ ਦਾ, ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ ਬਣਾ ਕੇ, ਪਨੀਰ ਵਿੱਚ ਸਬਜ਼ੀਆਂ। ਬਹੁਤ ਜ਼ਿਆਦਾ ਮੈਨੂੰ ਟੇਸਟੀ ਲੱਗਦਾ, ਦਵਿੰਦਰ ਨੂੰ ਵੀ ਟੇਸਟ ਲੱਗਦਾ, ਉਹਨਾਂ ਲਈ ਵੀ ਮੈਂ ਰੱਖ ਦਿੰਦੀ ਹੁੰਦੀ ਹਾਂ। ਸਬਜ਼ੀ ਬਣ ਗਈ ਪਰ ਮੈਂ ਕੁੱਕਰ ਨਹੀਂ ਖੋਲ੍ਹਿਆ, ਗੈਸ ਬੰਦ ਕਰਤਾ ਸਬਜ਼ੀ ਵਾਲਾ। ਹੇਅਰ ਆਇਲਿੰਗ ਵੀ ਹੋ ਗਈ, ਦੋ ਕੰਮ ਮੇਰੇ ਹੋ ਗਏ। ਕੱਪੜੇ ਧੋਣੇ ਨੇ, ਅੰਬੀਆਂ ਦੀ ਚਟਨੀ ਬਣਾਉਣੀ। ਅੰਬੀਆਂ ਦੀ ਚਟਨੀ ਮੈਂ ਬਣਾਉਂਗੀ ਦੁਪਹਿਰ ਤੋਂ ਬਾਅਦ, ਯਾਨੀ ਕਿ ਆਪਣਾ ਲੰਚ ਕਰਕੇ ਫਿਰ ਮੈਂ ਸ਼ੁਰੂ ਕਰ ਲੂੰਗੀ ਬਣਾਉਣੀ, ਹੈ ਨਾ। ਪਰ ਕੱਪੜਿਆਂ ਦਾ ਮੈਨੂੰ ਕੋਈ ਪਤਾ ਨਹੀਂ because light ਨਹੀਂ ਆਈ, ਸਾਨੂੰ ਤਿੰਨ ਰਾਤਾਂ ਹੋ ਗਈਆਂ ਬਿਨਾਂ ਬਿਜਲੀ ਤੋਂ ਸੌਂਦਿਆਂ ਨੂੰ। ਇਨਵਰਟਰ ਚੱਲ ਜਾਂਦਾ ਅੱਧੀ ਕੁ ਰਾਤ ਤੱਕ, ਫਿਰ ਬੰਦ ਹੋ ਜਾਂਦਾ। ਤਿੰਨ ਰਾਤਾਂ ਹੋ ਗਈਆਂ ਏ ਸੀ ਨਹੀਂ ਚੱਲਿਆ ਹੈਗਾ। ਸਰਕਾਰ ਦੀ ਬਿਜਲੀ ਦੀ ਬੱਚਤ ਹੋ ਰਹੀ ਹੈ। ਹਨੇਰੀ ਆਉਂਦੀ ਹੈ, ਹਨੇਰੀ ਬਾਅਦ ਵਿੱਚ ਆਉਂਦੀ, ਲਾਈਟ ਪਹਿਲੇ ਚਲੀ ਜਾਂਦੀ, ਸਾਰੀ ਰਾਤ ਬਿਨਾਂ ਲਾਈਟ ਤੋਂ ਕੱਢਣੀ ਪੈਂਦੀ ਹੈ। ਤਿੰਨ ਰਾਤਾਂ ਤੋਂ ਬਹੁਤ ਔਖੀ ਰਾਤ ਕੱਟ ਰਹੇ ਹਾਂ, ਬਹੁਤ ਜ਼ਿਆਦਾ। ਫਿਰ ਸਵੇਰੇ ਉੱਠਿਆ ਨਹੀਂ ਜਾਂਦਾ because ਰਾਤ ਨੂੰ ਪ੍ਰੋਪਰ ਨੀਂਦ ਨਹੀਂ ਆਉਂਦੀ ਹੈਗੀ ਗਰਮੀ ਵਿੱਚ। ਅਤੇ ਤਿੰਨ ਦਿਨ ਹੋ ਗਏ ਮੇਰੀ ਮਾਰਨਿੰਗ ਦੀ ਵਾਕ ਹੀ ਮਿਸ ਹੋ ਰਹੀ ਹੈ। ਉਹੀ ਗੱਲ, ਫਿਰ ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ, ਉੱਠਿਆ ਨਹੀਂ ਜਾਂਦਾ ਹੈਗਾ। ਰਾਤ ਨੂੰ ਗਰਮੀ ਕਰਕੇ ਨੀਂਦ ਆਉਂਦੀ ਨਹੀਂ, ਪਾਸੇ ਮਾਰੀ ਜਾਂਦੇ ਹਾਂ। ਔਰ ਇੱਧਰ ਸਬਜ਼ੀ ਬਣ ਕੇ ਤਿਆਰ ਸੀ। ਸਬਜ਼ੀ ਮੈਂ ਕੁੱਕਰ ਚੋਂ ਕੱਢਤੀ ਸੀ। ਇਸੇ ਭਾਂਡੇ ਵਿੱਚ ਪਹਿਲਾਂ ਮੈਂ ਚਣੇ ਉਬਾਲ ਕੇ ਕੱਢੀ ਸੀ, ਫਿਰ ਹੁਣ ਮੈਂ ਸਬਜ਼ੀ ਵੀ ਕੱਢਤੀ। ਮੈਂ ਚਲੋ ਕੁੱਕਰ ਵਾਸ਼ ਕਰ ਦਿੰਦੀ ਹਾਂ। ਸਬਜ਼ੀ ਬਣ ਗਈ, ਮੇਥੀ ਪਾਤੀ ਸਬਜ਼ੀ ਵਿੱਚ। ਮੈਂ ਇੱਧਰ ਮੈਂ ਰਾਈਸ ਬਣਾਤੇ, ਦਵਿੰਦਰ ਕਹਿੰਦੇ ਮੈਂ ਰਾਈਸ ਖਾਣੇ ਨੇ। ਚਣੇ ਬੋਇਲਡ ਮੈਂ ਕੱਢਤੇ ਸੀਗੇ ਤਾਂ ਕਿ ਮੈਂ ਫਰੀਜ਼ਰ ਵਿੱਚ ਰੱਖਦਾ, ਆਟਾ ਗੁੰਨਿਆ ਪਿਆ। ਸੋ ਖਾਣੇ ਦੀ ਸਾਰੀ ਮੇਰੀ ਤਿਆਰੀ ਹੈ ਅਤੇ ਹੁਣ ਮੈਂ ਹੁੰਦੀ ਹਾਂ ਡਸਟਿੰਗ ਵੱਲ।
ਹੁਣ ਤੁਸੀਂ ਸਾਫ਼ ਕਰ ਦਿਓ।
ਹਾਂਜੀ,
ਅੱਜ ਨਹੀਂ ਫੇਰ ਅੱਜ ਦਾ ਦਿਨ ਹੀ ਹੈ ਬਸ।
ਫਿਰ ਕੀ ਕਰਾਂ, ਬੜਾ ਕੰਮ ਤਾਂ ਕੱਲ ਵੀ ਨਹੀਂ ਕਰਿਆ ਵੀ ਚੱਲ ਇੱਕ ਦਿਨ ਹੋਰ, ਇੱਕ ਦਿਨ ਹੋਰ।
ਹੂੰ ਹੂੰ। ਅੱਜ ਦਾ ਦਿਨ ਹੀ ਹੈ।
ਹਾਂ, ਥੋੜਾ ਥੋੜਾ ਕਰ ਦਾਂਗੀ ਨਾ, ਬੜਾ ਡੀਪਲੀ ਨਹੀਂ ਕਰਦੇ। ਆਹ ਦਰਵਾਜ਼ੇ ਦਾ ਕੀ ਹਾਲ ਹੋਇਆ ਮਿੱਟੀ ਨਾਲ।
ਦਵਿੰਦਰ ਮੈਨੂੰ ਕਹਿ ਰਹੇ ਸੀ ਨਾ ਡਸਟਿੰਗ ਕਰ, ਨਾ ਡਸਟਿੰਗ ਕਰ, ਵੀ ਹਨੇਰੀ ਆਉਣੀ ਆ ਅੱਜ, ਰਹਿਣ ਦੇ। ਮੈਂ ਕਹਿੰਦਾ ਬੁਰਾ ਲੱਗਦਾ ਕਿਵੇਂ ਛੱਡਾਂ ਮੈਂ, ਹੈ ਨਾ, ਵੀ ਚਲੋ ਮੈਂ ਥੋੜ੍ਹੀ ਥੋੜ੍ਹੀ ਕਰ ਦਿੰਦੀ, ਜ਼ਿਆਦਾ ਡੀਪਲੀ ਨਹੀਂ ਕਰਦੀ ਹੈਗੀ, ਵੀ ਜਿੰਨੀ ਕੁ ਮਿੱਟੀ ਹੈਗੀ ਥੋੜ੍ਹੀ ਥੋੜ੍ਹੀ ਉੱਪਰ ਉੱਪਰ ਹਟਾ ਦਿੰਦੇ ਹਾਂ, ਐਂ ਤਾਂ ਛੱਡਿਆ ਵੀ ਨਹੀਂ ਜਾਂਦਾ ਹੈਗਾ। ਔਰ ਮੇਨ ਡੋਰ ਤਾਂ ਬਹੁਤ ਬਹੁਤ ਜ਼ਿਆਦਾ ਗੰਦਾ ਹੁੰਦਾ, ਕਿਉਂਕਿ ਅਸੀਂ ਇਹ ਜਦੋਂ ਬੰਦ ਕਰ ਦਿੰਦੇ ਹਾਂ ਨਾ, ਬਾਹਰੋਂ ਰੇਤਾ ਸਿੱਧਾ ਦੋਨੇ ਡੋਰਸ ਭਰ ਜਾਂਦੇ ਨੇ। ਆਹ ਵਾਲੇ ਡੋਰ 'ਤੇ ਵੀ ਬਹੁਤ ਜ਼ਿਆਦਾ ਮਿੱਟੀ ਆ ਜਾਂਦੀ ਹੈ, ਬਹੁਤ ਜ਼ਿਆਦਾ। ਮੈਂ ਚਲੋ ਥੋੜ੍ਹੀ ਥੋੜ੍ਹੀ ਮਿੱਟੀ ਝਾੜ ਦਿੰਦੀ ਹਾਂ, ਵੀ ਬੁਰਾ ਜਿਹਾ ਨਹੀਂ ਲੱਗੂਗਾ ਦੇਖਣ 'ਚ, ਐਂ ਤਾਂ ਛੱਡ ਨਹੀਂ ਹੁੰਦਾ ਹੈਗਾ। ਅਤੇ ਮੈਨੂੰ ਮਨਾ ਕਰੀ ਜਾ ਰਹੇ ਸੀ ਵੀ ਤੂੰ ਹਟਦੀ ਨਹੀਂ ਹੈਗੀ। ਐਂਟਰੈਂਸ ਵਾਲੇ ਆ ਡਰਾਇੰਗ ਰੂਮ ਦਾ ਜਿਹੜਾ ਗੇਟ ਐਂਟਰੈਂਸ ਦੇ ਕੋਲੇ, ਇਹ ਵੀ ਮਿੱਟੀ ਨਾਲ ਭਰ ਜਾਂਦਾ। ਬਸ ਸੁੱਕੇ ਕੱਪੜੇ ਨਾਲ ਮੈਂ ਝਾੜ ਦਿੰਦੀ ਹਾਂ, ਅਤੇ ਫਿਰ ਮੈਨੂੰ ਬਹੁਤ ਜ਼ਿਆਦਾ ਗਿੱਲੇ ਕੱਪੜੇ ਨਾਲ ਜਾਂ ਕੌਲੀ ਨਾਲ ਸਾਫ਼ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਕਰ ਦਿੰਦੀ ਹਾਂ ਸਾਫ਼। ਐਂ ਤਾਂ ਬਿਲਕੁਲ ਵੀ ਸਾਫ਼ ਸਫਾਈ ਨਾ ਕਰੋ ਫਿਰ ਉਹ ਵੀ ਨਹੀਂ ਦੇਖੋ ਐਂ ਬੈਠ ਹੁੰਦਾ ਹੈ ਨਾ ਗੰਦੇ ਘਰ 'ਚ। ਅਤੇ ਚਲੋ ਥੋੜ੍ਹਾ ਥੋੜ੍ਹਾ ਬਹੁਤੀ ਤਾਂ ਕਰਨੀ ਪੈਂਦੀ ਜਿੰਨੀ ਕੁ ਲੋੜ ਹੋਵੇ। ਜਿਵੇਂ ਹੁਣ ਹਨੇਰੀ ਆਈ ਸੀ ਕੱਲ੍ਹ ਸ਼ਾਮ ਨੂੰ, ਤਾਂ ਹੁਣ ਤਾਂ ਅੱਜ ਬਿਲਕੁਲ ਹੀ ਲੋੜ ਸੀ, ਹਾਂ ਵੀ ਕਰਨੀ ਪੈਣੀ ਸੀਗੀ। ਅਤੇ ਆਹ ਵਾਲੇ ਟੇਬਲ 'ਤੇ ਮੈਂ ਇੱਕ ਆਪਦੇ ਵੱਲੋਂ ਇੱਕ ਡੈਕੋ ਡੈਕੋਰੇਸ਼ਨ ਕਰੀ ਹੈ ਥੋੜ੍ਹੀ ਜਿਹੀ। ਆਹ ਮੇਰੇ ਕੋਲ ਨਾ ਜੱਗ ਸੀ, ਗਰੀਨ ਕਲਰ ਦਾ ਜੱਗ ਇਹ ਕੱਚ ਦਾ, ਮੇਰੀ ਮੰਮੀ ਦਾ ਪੇਕਿਆਂ ਵਾਲੇ ਦਾ, ਉਹਨਾਂ ਦਾ ਕੋਈ ਵਿਆਹ ਵੇਲੇ ਲੈਮਨ ਸੈੱਟ ਸੀ ਇਹਦੇ ਨਾਲ ਦੇ। ਮੰਮੀ ਕੋਲ ਗਲਾਸ ਵੀ ਪਏ ਨੇ, ਦੋ ਗਲਾਸ ਪਏ ਨੇ ਇਹਦੇ ਨਾਲ ਦੇ। ਅਤੇ ਮੇਰੇ ਕੋਲ ਜੱਗ ਪਿਆ ਸੀ ਕਰੋਕਰੀ ਵਾਲੀ ਯੂਨਿਟ 'ਚ। ਮੈਂ ਸੋਚਿਆ ਅੱਜ ਮੇਰੇ ਵੈਸੇ ਦਿਮਾਗ ਵਿੱਚ ਪਤਾ ਨਹੀਂ ਕਿਵੇਂ ਇਹ ਆਈਡੀਆ ਆਇਆ, ਮੈਂ ਚਲੋ ਉਹਦਾ ਤਾਂ ਗੁਲਦਸਤਾ ਬਣਾਉਂਦੇ ਅੱਜ ਆਪਾਂ। ਅਤੇ ਜੱਗ ਦੇ ਵਿੱਚ ਮੈਂ ਪਾਤੀਆਂ ਸਿੱਕਰੀਆਂ, ਜਿਹੜੇ ਨਰਮੇ ਵਾਲੀਆਂ ਸਿੱਕਰੀਆਂ ਹੁੰਦੀਆਂ ਨਾ, ਉਹ ਅਸੀਂ ਬਾਜ਼ਾਰ 'ਚੋਂ ਹੀ ਲੈ ਕੇ ਆਏ ਸੀ, ਉਹ ਮੇਰੇ ਕੋਲ ਪਈਆਂ ਸੀਗੀਆਂ। ਉੱਪਰ ਰੰਗ ਕਰਿਆ ਹੋਇਆ ਸਿੱਕਰੀਆਂ ਦੇ ਉੱਪਰ, ਅਤੇ ਦੋ ਤਿੰਨ ਕਲਰਸ 'ਤੇ ਉਹ ਹੈਗੀਆਂ ਸੀਗੀਆਂ। ਸਿੱਕਰੀਆਂ ਪਾ ਕੇ ਵਿੱਚ ਮੈਂ ਇੱਦਾਂ ਇਹ ਫਲਾਵਰਸ ਲਗਾਤੇ ਅਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਇੱਥੇ ਸਾਹਮਣੇ ਜੋ ਲਾਈਟ ਪੈਂਦੀ ਹੈ ਨਾ, ਫਿਰ ਗਰੀਨ ਕਲਰ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ। ਟਾਈਮ ਹੋ ਰਿਹਾ ਟਾਈਮ ਹੋ ਰਿਹਾ ਅੱਠ ਵਜੇ ਦਾ, ਲਾਈਟ ਆ ਗਈ ਸੀ ਅੰਦਰ। ਮੈਂ ਕਿਚਨ ਦਾ ਕੰਮ ਕਰ ਲਿਆ, ਯਾਨੀ ਫੁਲਕੇ ਬਣਾ ਕੇ ਰੱਖੇ, ਰਾਈਸ ਬਣਾ ਕੇ ਰੱਖੇ। ਕਿਚਨ ਮੇਰੀ ਇਕੱਲੀ ਸਾਫ਼ ਕਰਨ ਵਾਲੀ ਰਹਿ ਗਈ। ਫਿਰ ਜਦੋਂ ਲਾਈਟ ਆ ਗਈ ਫਿਰ ਮੈਨੂੰ ਐ ਹੋ ਗਿਆ ਮੈਂ ਕੱਪੜੇ ਧੋਣਾ ਫਟਾਫਟ। ਹੈ ਤਾਂ ਬਾਹਰ ਮੌਸਮ ਹਵਾ ਚੱਲ ਰਹੀ ਹੈ, ਉਹ ਤਾਂ ਮੌਸਮ ਤਾਂ ਠੀਕ ਹੈ, ਚਲ ਚਿਟਕਣੀਆਂ ਵਗੈਰਾ ਲਗਾ ਦਾਂਗੇ, ਹੋਰ ਕੀ। ਹੁਣ ਲਾਈਟ ਦਾ ਲਾਲਚ ਹੋ ਗਿਆ ਵੀ ਲਾਈਟ ਆਈ ਆ, ਪਤਾ ਸ਼ਾਮ ਨੂੰ ਹਨੇਰੀ ਆ ਜੇ, ਰਾਤ ਨੂੰ ਸਵੇਰ ਨੂੰ ਫਿਰ ਨਾ ਲਾਈਟ ਹੋਵੇ, ਹੈ ਨਾ। ਮੈਂ ਕਿਹਾ ਕੱਪੜੇ ਧੋਏ ਮੈਂ ਫਟਾਫਟ। ਡਸਟਿੰਗ ਮੈਂ ਸਿਰਫ ਲੌਬੀ ਲੌਬੀ ਦੀ ਕਰੀ ਹੈ। ਅਤੇ ਹੁਣ ਇੱਧਰ ਆ ਕੇ ਮਸ਼ੀਨ 'ਚ ਕੱਪੜੇ ਪਾਤੇ, ਸੈਮੀ 'ਚ ਹੀ ਪਾਏ ਨੇ। ਇਹ 'ਚ ਥੋੜ੍ਹਾ ਨਾ ਜਲਦੀ ਧੋਤੇ ਜਾਣਗੇ, ਉਹ ਉੱਤੇ ਖੜ੍ਹ ਜੂ ਘੱਟ, ਜਿਹੜੇ ਗੰਦੇ ਕੱਪੜੇ ਹੁੰਦੇ ਨੇ, ਗੰਦੇ ਘੱਟ ਹੁੰਦੇ ਨੇ, ਉਹ ਆਪਾਂ ਛੇਤੀ ਕੱਢ ਲੈਂਦੇ ਆਂਗੇ। ਫਿਰ ਫੁੱਲੀ ਮਸ਼ੀਨ 'ਚ ਐਂ ਹੁੰਦਾ ਸਾਰੇ ਇੱਕ ਟਾਈਮ 'ਚ ਹੀ ਧੋਤੇ ਜਾਣਗੇ, ਘੱਟ ਮੈਲੇ ਵੀ ਵੱਧ ਮੈਲੇ ਵੀ। ਅਤੇ ਇੱਧਰ ਮੈਂ ਕਰਤੀ ਮਸ਼ੀਨ ਔਨ ਅਤੇ ਮੈਂ ਅੰਦਰ ਜਾ ਕੇ ਫਿਰ ਆਪਣਾ ਕੁਛ ਨਾ ਕੁਛ ਕੰਮ ਕਰ ਲੈਂਦੀ ਹਾਂ। ਲਓ ਜੀ, ਟਾਈਮ ਹੋ ਗਿਆ ਨੌ ਵਜੇ ਦਾ, ਕੱਪੜੇ ਧੋਤੇ ਗਏ, ਸਵਾ ਨੌ ਹੋਣ ਵਾਲੇ, ਨੌ ਤੋਂ ਪੰਜ ਦਸ ਮਿੰਟ ਉੱਪਰ ਹੀ ਹੋ ਗਿਆ। ਕੱਪੜੇ ਬਹੁਤ ਸੀ ਅੱਜ, ਕਾਫੀ ਕੱਪੜੇ ਸੀਗੇ, ਘੰਟਾ ਲੱਗਾ ਧੋਤੇ ਗਏ। ਹਵਾ ਵੀ ਚੱਲ ਰਹੀ, ਚਿਟਕਣੀ ਲਾਤੇ ਉੱਪਰ। ਮੈਂ ਕਿਹਾ ਮੇਰੇ ਆਹ ਕੰਮ ਬਾਜੂ ਜੇ ਕੱਪੜੇ ਥੱਲੇ ਡਿੱਗ ਪਏ ਧੋਣ ਦੇ, ਦੁਬਾਰੇ ਧੋਣੇ ਪੈਣਗੇ। ਸਾਰੇ ਕੱਪੜਿਆਂ 'ਚ ਚਿਟਕਣੀਆਂ ਲਾਤੀਆਂ। ਫਿਰ ਮੈਂ ਅੰਦਰ ਬੇਫਿਕਰ ਹੋ ਕੇ ਆਪਦੇ ਅੰਦਰਲੇ ਕੰਮ ਕਰਦੀ ਹਾਂ, ਕਿਚਨ ਸਾਫ਼ ਕਰਦੀ ਹਾਂ। ਅੰਦਰ ਕਿਚਨ ਸਾਫ਼ ਕਰਨ ਵਾਲੇ, ਖਾਣੇ ਦਾ ਕੰਮ ਕੰਪਲੀਟ ਆ, ਅੰਦਰਲੀ ਕਿਚਨ ਸਾਫ਼ ਕਰਦੀ ਹਾਂ। ਔਰ ਇੱਧਰ ਕੱਪੜਿਆਂ ਵਾਲਾ stand we full on full, full on full. ਨੀਚੇ ਡਸਟਿੰਗ ਵਾਲੇ ਕੱਪੜੇ ਪਏ ਨੇ ਧੋਤੇ, ਉਹ ਵੀ ਮੈਂ ਧੋਤੇ, ਕਾਫੀ ਇਕੱਠੇ ਹੋਏ ਪਏ ਸੀਗੇ। ਹੁਣ ਚੱਲਦੇ ਹਾਂ ਅੰਦਰ।
ਟਾਈਮ ਹੋ ਗਿਆ ਪੌਣੇ ਦਸ ਦਾ, ਹੁਣ ਪੀ ਰਹੀ ਹਾਂ ਪਾਣੀ ਅੰਦਰ ਆ ਕੇ। ਫਿਰ ਮੈਂ ਹੁਣ ਨਹਾਉਣੀ ਆ, ਥੋੜ੍ਹੀ ਹਵਾ ਲੈ ਕੇ ਪਸੀਨਾ ਸੁਕਾ ਕੇ ਮੈਂ ਨਹਾਉਣੀ ਨਹਾਉਣ ਜਾਂਦੀ ਹਾਂ। ਨਹਾ ਕੇ ਕਰਦੇ ਹਾਂ ਰੈਸਟ। ਉਸ ਤੋਂ ਬਾਅਦ ਦੁਪਹਿਰੇ ਲੰਚ ਕਰਨ ਤੋਂ ਬਾਅਦ ਫਿਰ ਅੰਬੀਆਂ ਨਾਲ ਪੰਗਾ ਲਵਾਂਗੀ, ਫਿਰ ਸ਼ੁਰੂ ਕਰੂੰਗੀ ਚਟਨੀ ਬਣਾਉਣੀ। ਨਾਲੇ ਉਦੋਂ ਤੱਕ ਮੇਰਾ ਰੈਸਟ ਹੋ ਜੂ, ਨਾਲੇ ਕੱਪੜੇ ਪਏ ਨੇ ਬਾਹਰ ਅੰਦਰ ਲਿਆ ਕੇ ਮੈਂ ਉਹ ਸਾਂਭ ਲੂੰਗੀ। ਫਿਰ ਜੇ ਹੁਣ ਵਿੱਚ ਹੀ ਮੈਂ ਅੰਬੀਆਂ ਦਾ ਪੰਗਾ ਲੈ ਲਊ, ਮੈਨੂੰ ਵੀ ਥਕਾਵਟ ਹੋਈ ਪਈ ਆ ਹੈ ਨਾ, ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ ਚੀਜ਼ ਬਣਾਉਣ 'ਚ ਜਦ ਤੱਕ ਆਪਾਂ ਦਿਲੋਂ ਉਹਨੂੰ ਬਣਾਈਏ ਨਾ, ਮੈਨੂੰ ਥਕਾਵਟ ਫੀਲ ਹੋਈ ਜਾਊਗੀ। ਇਸ ਕਰਕੇ ਮੈਂ ਹੁਣ ਰੈਸਟ ਕਰਦੀ ਹਾਂ, ਕੱਪੜੇ ਸੰਭਾਲ ਲੂੰਗੀ, ਵੀਡੀਓ ਐਡਿਟ ਕਰ ਲੂੰਗੀ ਸ਼ਾਮ ਵਾਲੀ ਆਪਣੀ, ਅਤੇ ਫਿਰ ਦੁਪਹਿਰੇ ਲੰਚ ਕਰਕੇ ਮੈਂ ਟੈਨਸ਼ਨ ਫਰੀ ਹੋਊ, ਮੈਨੂੰ ਹੋਰ ਕੋਈ ਕੰਮ ਨਹੀਂ ਹੋਊ, ਯਾਨੀ ਕਿ ਮੇਰੇ ਦਿਮਾਗ 'ਚ ਬਸ ਇਕੱਲੀ ਚਟਨੀ ਦਾ ਕੰਮ ਹੋਊਗਾ, ਹੋਰ ਦਿਮਾ- ਕੰਮ ਸਾਰੇ ਕੰਪਲੀਟ ਹੋ ਜਾਣਗੇ। ਫਿਰ ਉਦੋਂ ਮੈਂ ਬਣਾਉਂਗੀ ਚਟਨੀ। ਅਤੇ ਹੁਣ ਥੋੜ੍ਹਾ ਜਿਹਾ ਪਸੀਨਾ ਸੁਕਾ ਕੇ ਨਹਾ ਕੇ ਆਉਂਦੇ ਹਾਂ। ਮੈਂ ਨਾ ਮੀਸ਼ੋ ਤੋਂ ਮੰਗਵਾਇਆ ਸੀ ਪਾਰਸਲ, ਤਾਂ ਆਪਾਂ ਦੇਖਦੇ ਹਾਂ ਖੋਲ੍ਹ ਕੇ। ਮੈਨੂੰ ਸਾਈਜ਼ ਬਹੁਤ ਛੋਟਾ ਲੱਗ ਰਿਹਾ ਡੱਬੇ ਦੇ ਹਿਸਾਬ ਨਾਲ। ਜਿਵੇਂ ਮੈਂ ਛੇ ਛੇ ਆਰਟੀਫਿਸ਼ੀਅਲ ਉਹ ਮੰਗਵਾਏ ਸੀਗੇ ਸਕੂਲੈਂਟ ਪਲਾਂਟਸ, ਛੇ ਸੀ ਉਹਦੇ ਵਿੱਚ, ਇਹਦੇ ਵਿੱਚ ਛੇ ਕਿਵੇਂ ਆ ਜਾਣਗੇ ਨਿੱਕੇ ਵਿੱਚ, ਇਹਦਾ ਮਤਲਬ ਇੰਨੇ ਇੰਨੇ ਹੋਣੇ। ਮੈਨੂੰ ਦਵਿੰਦਰ ਨੇ ਪਹਿਲਾਂ ਹੀ ਕਿਹਾ ਸੀ ਨਿੱਕੇ ਨਿੱਕੇ ਹੋਣੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੰਮ ਤਾਂ ਆਉਣਗੇ ਨਿੱਕੇ ਨਿੱਕੇ ਚਾਹੇ। Let's see, ਮੈਂ ਕਿਹਾ ਚਲੋ ਤੁਹਾਡੇ ਨਾਲ ਹੀ ਖੋਲੂੰਗੀ। ਘੰਟਾ ਹੋ ਗਿਆ ਪਾਰਸਲ ਆਏ ਨੂੰ ਤਾਂ, ਪਰ ਮੈਂ ਦੂਜੇ ਕੰਮਾਂ ਵਿੱਚ ਬਿਜ਼ੀ ਸੀਗੀ। ਲਓ ਜੀ, ਆਹ ਨੇ ਸਕੂਲੈਂਟ ਪਲਾਂਟਸ, ਸੱਚੀ ਛੋਟੇ ਛੋਟੇ ਨੇ। ਆਹ ਤਾਂ ਡੰਡੀ ਟੁੱਟੀ ਪਈ ਹੈ, ਲੈ ਦੱਸ ਕੀ ਕਰੂ ਕੋਈ। ਫੈਵਿਕਵਿਕ ਨਾਲ ਜੋੜ ਦੂੰਗੀ ਹੈ ਨਾ, ਟੁ- ਜਮੀ ਟੁੱਟ ਗਈ, ਫੈਵਿਕਵਿਕ ਨਾਲ ਜੋੜ ਦੂੰਗੀ, ਹੋਰ ਕੀ ਕਰਾਂ। ਨਿੱਕੇ ਨਿੱਕੇ ਨੇ, ਛੋਟੇ ਛੋਟੇ, ਜਿਵੇਂ ਬਹੁਤ ਛੋਟੇ ਛੋਟੇ ਪਲਾਂਟਰਸ ਹੋਣ ਜਾਂ ਕੋਈ ਸੋਹਣੇ ਜਿਹੇ ਮੱਗ ਹੋਣ ਕੌਫੀ ਵਾਲੇ, ਉਹਨਾਂ ਵਿੱਚ ਲੱਗ ਸਕਦਾ। ਦੇਖੋ ਹੈ ਸੋਹਣੇ, ਲੁੱਕ ਵਾਈਜ਼ ਸੋਹਣੇ ਨੇਗੇ ਬਿਲਕੁਲ, ਐ ਮੋਟੇ ਮੋਟੇ ਪੱਤਿਆਂ ਨੂੰ ਜਿਵੇਂ ਰੀਅਲ ਵਾਂਗੂ ਲੱਗਦੇ ਨੇਗੇ। ਹੈ ਛੋਟੇ ਛੋਟੇ ਨੇਗੇ। ਆਹ ਦੇਖੋ, ਮੇਰੇ ਕੋਲ ਇਹਦੇ ਨਾਲ ਦਾ ਵੀ ਹੈਗਾ ਸੀ, ਇਹ ਵੀ ਹੈਗਾ ਸੀ, ਪਰ ਮੇਰੇ ਡੈੱਡ ਹੋ ਗਏ ਸਾਰੇ ਸਕੂਲੈਂਟ ਪਲਾਂਟਸ। ਆਹ ਕਿੰਨਾ ਸੋਹਣਾ ਅਲੱਗ-ਅਲੱਗ ਛਤਰੀਆਂ ਜਿਹੀਆਂ ਵਾਲਾ, ਆਹ ਵਾਲਾ, ਸਾਰੇ ਅਲੱਗ-ਅਲੱਗ ਨੇ, ਡਿਫਰੈਂਟ ਡਿਫਰੈਂਟ ਨੇ ਸਾਰੇ, ਛੋਟੇ ਛੋਟੇ ਨੇ, ਛੋਟੇ ਛੋਟੇ। ਇਹ ਆਏ ਨੇ ਦੋ ਸੌ ਸੈਂਤੀ ਦੇ ਛੇ ਪਲਾਂਟਸ। ਆਹ ਟੁੱਟ ਗਈ ਦੀ ਡੰਡੀ, ਫਿਕਸ ਕਰਨੀ ਪਊਗੀ। Two hundred and thirty seven rupees ਦੇ ਛੇ ਛੋਟੇ ਛੋਟੇ ਜਿਹੇ ਆਏ ਨੇ। ਜੇ ਕੋਈ ਥੋੜ੍ਹਾ ਵੱਡਾ ਪਲਾਂਟਰ ਉਹਦੇ ਵਿੱਚ ਆਪਾਂ ਇੱਦਾਂ ਦੋ ਵੀ ਲਗਾ ਸਕਦੇ ਹਾਂ, ਜ਼ਰੂਰੀ ਨਹੀਂ ਇੱਕ ਲਗਾਉਣਾ। ਆਹ ਵਾਲੇ ਨਿਕਲੇ ਇਹਦੇ ਵਿੱਚੋਂ ਪਲਾਂਟਸ। ਪਲਾਂਟਸ ਦੇਖਣ ਨੂੰ ਬਹੁਤ ਸੋਹਣੇ ਸੀ, ਬਿਲਕੁਲ ਰੀਅਲ ਲੱਗ ਰਹੇ ਸੀਗੇ, ਨੋ ਡਾਊਟ ਸੋਹਣੇ ਸੀਗੇ ਹੈ ਨਾ, ਪਰ ਛੋਟਾ ਸਾਈਜ਼ ਸੀਗਾ, ਪਰ ਕੋਈ ਗੱਲ ਨਹੀਂ, ਛੋਟਾ ਵੀ ਚੱਲ ਜਾਂਦਾ ਹਾਂ, ਪਰ ਸਾਈਜ਼ ਹੀ ਛੋਟਾ ਸੀਗਾ, ਹੋਰ ਕੋਈ ਪ੍ਰੋਬਲਮ ਨਹੀਂ ਸੀ। ਦੇਖਣ ਨੂੰ ਵੀ ਬਹੁਤ ਜ਼ਿਆਦਾ ਸੋਹਣੇ ਸੀਗੇ, ਅੱਛੇ ਅੱਛੇ ਸੀਗੇ ਸਾਰੇ, ਕਲਰਸ ਵੀ ਸਾਰਿਆਂ ਦੇ ਡਿਫਰੈਂਟ ਸੀਗੇ, ਡਿਜ਼ਾਇਨ ਵੀ ਸਭ ਦੇ ਡਿਫਰੈਂਟ ਸੀਗੇ ਅਤੇ ਸੋਹਣੇ ਲੱਗੇ ਪਲਾਂਟਸ ਮੈਨੂੰ ਵੀ ਸਾਰੇ ਇਹ। ਅਤੇ ਇਹਨਾਂ ਦੇ ਦੇਖਦੇ ਕਿਵੇਂ ਡੈਕੋਰੇਸ਼ਨ ਹੁੰਦੀ ਆ।
ਅੰਬੀਆਂ ਮੈਂ ਛਿੱਲ ਲਈਆਂ, ਦੋ ਕਿਲੋ ਅੰਬੀਆਂ ਨੇ ਇਹ, ਤੇ ਹੁਣ ਇਹਨਾਂ ਨੂੰ ਕਰਾਂਗੇ ਕੱਦੂਕਾਸ। ਅੰਬੀਆਂ ਸਖਤ ਹੋਣ ਚਾਹੀਦੀਆਂ, ਜਿਹੜੇ ਕਿਰ ਜਾਂਦੀਆਂ ਨੇ, ਪੋਲੀਆਂ ਹੋ ਜਾਂਦੀਆਂ, ਥੋੜ੍ਹੇ ਪੀਲੀਆਂ ਪੈ ਜਾਂਦੀਆਂ, ਉਹ ਨਾ ਹੋਣ, ਸਖਤ ਹੋਣ। ਛਿਲਕਾ ਉਤਾਰ ਲਿਆ, ਛਿੱਲ ਲਈਆਂ ਤੇ ਮੈਂ ਹੁਣ ਕਰੂੰਗੀ ਕੱਦੂਕਾਸ। ਟਾਈਮ ਹੋ ਰਿਹਾ ਢਾਈ ਵਜੇ ਦਾ। ਲੰਚ ਮੈਂ ਆਪਦਾ ਕਰ ਲਿਆ, ਲੰਚ ਕਰਕੇ ਮੈਂ ਫਿਰ ਛਿੱਲਣ ਬੈਠੀ, ਛਿੱਲਣ ਤੇ ਮੈਨੂੰ ਅੱਧਾ ਘੰਟਾ ਲੱਗ ਗਿਆ। ਇਹਨੂੰ ਕਰਾਂ ਕੱਦੂਕਾਸ। ਕੱਦੂਕਾਸ ਮੈਂ ਕਰੂੰਗੀ ਦੋ ਸਾਈਡਸ ਨਾਲ, ਇੱਕ ਤਾਂ ਮੋਟਾ ਤੇ ਇੱਕ ਬਰੀਕ, ਮਿਕਸ ਕਰ ਲੂੰਗੀ, ਅੱਧਾ ਇਹ ਅੱਧਾ ਇਹ। ਜਾਂ ਫਿਰ ਤੁਸੀਂ ਕੁਛ ਕੱਦੂਕਾਸ ਕਰਕੇ ਕੁਛ ਤੁਸੀਂ ਪਤਾ ਇਹਦੇ ਵਿੱਚ ਐਂ ਵੀ ਕਰ ਸਕਦੇ ਹੋਗੇ, ਜਿਵੇਂ ਤੁਸੀਂ ਅੱਜ ਇੱਦਾਂ ਥੋੜ੍ਹੇ ਥੋੜ੍ਹੇ ਲੰਬੇ ਲੰਬੇ, ਜਿਵੇਂ ਫਿੰਗਰ ਫਰਾਈਜ਼ ਨਹੀਂ ਹੁੰਦੇ ਆਪਣੇ, ਇੱਦਾਂ ਦੇ ਸਲਾਈਸ ਕੱਟ ਕੇ ਵੀ ਪਾ ਸਕਦੇ ਹੋ ਅੱਧੇ ਵਿੱਚ। ਇਹੋ ਜਿਹੇ ਕੱਟੇ ਹੋਏ ਜਦੋਂ ਪੀਸ ਵਿੱਚ ਖਾਣ ਨੂੰ ਆਉਂਦੇ, ਟੇਸਟ ਲੱਗਦੇ, ਅਚਾਰ ਵਾਲੇ ਪੀਸ ਵਾਂਗੂ, ਜਿਵੇਂ ਮਿੱਠਾ ਅਚਾਰ ਹੁੰਦਾ, ਐਂ ਐਂ ਕੱਟ ਕੇ ਵੀ ਪਾ ਸਕਦੇ ਹੋ। ਅੱਧੇ ਕੱਦੂਕਾਸ ਕਰ ਲਓ, ਅੱਧੇ ਕੱਟ ਲਓ, ਜਿਵੇਂ ਤੁਹਾਨੂੰ ਵਧੀਆ ਲੱਗਦਾ। ਇੱਦਾਂ ਕੱਟ ਕੇ ਪਾ ਸਕਦੇ ਆ, ਕੱਦੂਕਾਸ ਵੀ ਕਰ ਸਕਦੇ ਆ। ਦੇਖਦੇ ਮੈਂ ਮੈਨੂੰ ਕਿਵੇਂ ਠੀਕ ਲੱਗੂਗਾ। ਕੱਟੇ ਹੋਏ ਵਧੀਆ ਲੱਗਦੇ ਵਿੱਚ ਸਲਾਈਸ ਜਿਹਾ ਉਹਦੇ। ਇਹਨੂੰ ਕਰਦੇ ਆ ਕੱਦੂਕਾਸ। ਇੱਧਰ ਮੈਂ ਏਸੀ ਲਗਾਇਆ ਸੀ, ਰੂਮ ਠੰਡਾ, ਹੁਣ ਤਾਂ ਮੈਂ ਕਰਤਾ ਬੰਦ। ਮੈਂ ਕਿਹਾ ਫਿਰ ਮੈਂ ਕਿਚਨ 'ਚ ਬਣਾਉਣ ਜਾਊਂਗੀ, ਏਸੀ ਪਹਿਲਾਂ ਹੀ ਬੰਦ ਕਰਤਾ, ਠੰਡਾ ਹੋ ਗਿਆ ਰੂਮ। ਕੱਦੂਕਸ ਕਰਕੇ ਫਿਰ ਜੇ ਆਪਾਂ ਬਣਾਉਣਾ, ਦੋ ਕਿਲੋ ਅੰਬੀਆਂ ਵਿੱਚ ਦੋ ਕਿਲੋ ਹੀ ਚੀਨੀ ਬਰਾਬਰ ਦੀ ਪੈਂਦੀ ਹੁੰਦੀ। ਚਾਹੇ ਤੁਸੀਂ ਇਕੱਲੀ ਚੀਨੀ ਪਾ ਲਓ, ਚਾਹੇ ਇਕੱਲਾ ਗੁੜ ਪਾ ਲਓ, ਚਾਹੇ ਅੱਧੀ ਚੀਨੀ ਅੱਧਾ ਗੁੜ ਪਾ ਲਓ। ਮੈਂ ਅੱਧੀ ਚੀਨੀ ਪਾਊਂ, ਅੱਧਾ ਗੁੜ ਪਾਊਂ। ਜੇ ਸਾਰਾ ਗੁੜ ਪਾ ਦਈਏ ਕਲਰ ਡਾਰਕ ਹੋ ਜਾਂਦਾ, ਜੇ ਸਾਰੀ ਚੀਨੀ ਪਾ ਦਈਏ ਬਹੁਤ ਲਾਈਟ ਯੈਲੋ ਕਲਰ ਬਣ ਜਾਂਦਾ। ਇਸ ਕਰਕੇ ਮੈਂ ਦੋਨੋਂ ਚੀਜ਼ਾਂ ਮਿਕਸ ਕਰਕੇ ਪਾਉਣੀ ਹੁੰਦੀ ਹਾਂ। ਇਹਦੇ ਵਿੱਚ ਦੋ ਕਿਲੋ ਜਾਊਗਾ ਮਿੱਠਾ। ਹੁਣ ਮੈਂ ਦੋ ਕਿਲੋ ਤੋਂ ਘੱਟ ਪਾਊਂ ਕਿਉਂਕਿ ਛਿਲਕਾ ਵੀ ਨਿਕਲ ਗਿਆ, ਗਿਟਕਾਂ ਵੀ ਨਿਕਲ ਜਾਣਗੀਆਂ, ਉਸ ਕਰਕੇ ਦੋ ਕਿਲੋ ਤੋਂ ਘੱਟ ਹੀ ਰੱਖੂੰਗੀ। ਦੋ ਢਾਈ ਸੌ ਗ੍ਰਾਮ ਘੱਟ ਕਰ ਲਓ ਬਸ ਇੰਨਾ ਕੀ। ਹੁਣ ਸ਼ੁਰੂ ਕਰਦੇ ਆਪਾਂ ਚਟਨੀ ਬਣਾਉਣੀ। ਮੈਂ ਰੱਖ ਲਈ ਸਟੀਲ ਦੀ ਕੜਾਹੀ, ਵੱਡੀ ਕੜਾਹੀ ਰੱਖ ਲਈ ਮੈਂ ਇਹ ਗੈਸ 'ਤੇ, ਅਤੇ ਇਹਦੇ ਵਿੱਚ ਪਾ ਦਾਂਗੇ ਕੱਦੂਕਾਸ ਕਰੀਆਂ ਹੋਈਆਂ ਅੰਬੀਆਂ। ਅੰਬੀਆਂ ਨੂੰ ਮੈਂ ਕੱਦੂਕਾਸ ਕਰ ਲਿਆ, ਕੁਛ ਮੋਟੀਆਂ ਕਰ ਲਿਆ, ਕੁਛ ਬਰੀਕ ਕਰ ਲਿਆ, ਕੁਛ ਨਾ ਹਿੜਕਾਂ ਦੇ ਉੱਪਰ ਜਿਹੜਾ ਗੁੱਦਾ ਰਹਿ ਜਾਂਦਾ, ਕੱਦੂਕਾਸ ਨਹੀਂ ਹੁੰਦਾ, ਉਹ ਮੈਂ ਚਾਕੂ ਨਾਲ ਖੁਰਚ ਲਿਆ। ਅਤੇ ਸਾਰੇ ਤਰ੍ਹਾਂ ਦੇ ਵਿੱਚ ਹੋ ਗਿਆ ਇਹਦੇ, ਥੋੜ੍ਹਾ ਮੋਟਾ ਵੀ ਹੋ ਗਿਆ, ਥੋੜ੍ਹਾ ਬਰੀਕ ਵੀ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਗੁੜ ਅਤੇ ਚੀਨੀ। ਮੈਂ ਅੱਧਾ ਗੁੜ ਪਾਉਂਦੀ ਹੁੰਦੀ, ਅੱਧਾ ਚੀਨੀ। ਮੇਰੇ ਕੋਲ ਨਾ ਅੰਬੀਆਂ ਜਿਹੜੀਆਂ ਸੀ ਇਹਨਾਂ 'ਤੇ ਗੁੱਦਾ ਘੱਟ ਸੀਗਾ, ਹਿੜਕ ਜ਼ਿਆਦਾ ਸੀ, ਛਿਲਕਾ ਵੀ ਮੋਟਾ ਉਤਰਿਆ, ਅਤੇ ਇਸ ਕਰਕੇ ਮੈਂ ਇਹਦੇ ਵਿੱਚ ਜਿਹੜਾ ਮਿੱਠਾ ਘੱਟ ਪਾਇਆ। ਮੈਂ ਡੇਢ ਕਿਲੋ ਮਿੱਠਾ ਪਾਇਆ, ਨਹੀਂ ਤਾਂ ਪੌਣੇ ਦੋ ਵਾਂਗੂ ਪੈ ਜਾਂਦਾ ਜੇ ਗੁੱਦਾ ਜ਼ਿਆਦਾ ਹੋਵੇ। ਤੁਸੀਂ ਦੇਖ ਲਓ, ਜੇ ਅੰਬੀਆਂ 'ਤੇ ਗੁੱਦਾ ਜ਼ਿਆਦਾ, ਹਿੜਕ ਘੱਟ ਨਿਕਲਦੀ ਆ, ਫਿਰ ਤਾਂ ਪੌਣੇ ਦੋ ਵਾਂਗੂ ਪਾਇਓ ਤੁਸੀਂ ਦੋ ਕਿਲੋ ਦੇ ਹਿਸਾਬ ਨਾਲ। ਜੇ ਗੁੱਦਾ ਘੱਟ ਨਿਕਲਦਾ, ਇਹ ਅੰਬੀਆਂ ਛੋਟੀਆਂ ਸੀ, ਕੁਛ ਤਾਂ ਛੋਟੀਆਂ ਸੀ, ਕੁਛ ਗੁੱਦਾ ਬਹੁਤ ਘੱਟ ਸੀ, ਇਸ ਕਰਕੇ ਮੈਂ ਡੇਢ ਕਿਲੋ ਹੀ ਪਾਇਆ। ਮੈਂ ਕਿਹਾ ਨਿਰਾ ਮਿੱਠਾ ਹੀ ਨਾ ਹੋ ਜੇ। ਫਿਰ ਜਦੋਂ ਗੁੜ ਅਤੇ ਚੀਨੀ ਪਿਘਲ ਜਾਣ, ਫਿਰ ਪਾਉਂਗੀ ਮੈਂ ਮਿਰਚਾਂ। ਇਹ ਸਾਬਤ ਮਿਰਚਾਂ ਨੇ ਸੁਕਾਈਆਂ ਹੋਈਆਂ। ਵੱਡੀਆਂ ਮਿਰਚਾਂ ਪੀਸ ਕਰਕੇ ਪਾ ਦਿਓ, ਦੋ ਤਿੰਨ ਪੀਸ ਕਰ ਦਿਓ, ਛੋਟੀਆਂ ਤੇ ਇੱਦਾਂ ਹੀ ਪਾ ਦਿਓ। ਇਹਦੇ ਨਾਲ ਨਾ ਚਟਨੀ ਬਹੁਤ ਸਵਾਦ ਲੱਗਦੀ ਹੈ। ਚਟਨੀ ਵਿੱਚ ਮਿਰਚ ਵੀ ਆਉਂਦੀ, ਉਹ ਮਿਰਚ ਵੀ ਬੜੀ ਸਵਾਦ ਲੱਗਦੀ, ਨਾਲੇ ਕਰਾਰੀ ਹੋਊਗੀ, ਨਾਲੇ ਮਿੱਠੀ ਲੱਗੂਗੀ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਉਣੀ ਚਾਹੋ ਤਾਂ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਤੁਸੀਂ ਲਾਲ ਮਿਰਚਾਂ ਦਾ ਪਾਊਡਰ ਪਾ ਲਿਓ ਬਾਅਦ ਵਿੱਚ। ਜੇ ਸਾਬਤ ਮਿਰਚਾਂ ਪਾਉਣੀਆਂ ਤਾਂ ਪਹਿਲਾਂ ਹੀ ਪਾ ਲਿਓ, ਤਾਂ ਕਿ ਉਹ ਮਿੱਠੇ ਦੇ ਵਿੱਚ ਰਿੱਝ ਕੇ ਵਿੱਚ ਮਿਠਾਸ ਚੱਲ ਜੇ ਅਤੇ ਉਹ ਸੋਫਟ ਹੋ ਜਾਣ ਥੋੜ੍ਹੀਆਂ ਜਿਹੀਆਂ। ਇਹ ਮੈਂ ਪਾਤੀਆਂ ਸਾਬਤ ਮਿਰਚਾਂ ਅਤੇ ਇਹਨੂੰ ਰਿੱਝਣ ਦੇਵਾਂਗੇ। ਹੁਣ ਆਹ ਦੇਖੋ, ਪੂਰੀ ਅੱਛੀ ਤਰ੍ਹਾਂ ਇਹ ਰਿੱਝ ਰਹੀਆਂ ਨੇ। ਹਾਲੇ ਮਿਰਚਾਂ ਉੱਪਰ ਉੱਪਰ ਹੋ ਰਹੀਆਂ ਨੇ, ਤੈਰ ਰਹੀਆਂ ਨੇ, ਪਰ ਜਦੋਂ ਇਹ ਬਿਲਕੁਲ ਮਿੱਠੇ ਨਾਲ ਭਰ ਜਾਣਗੀਆਂ, ਸੋਫਟ ਹੋ ਜਾਣਗੀਆਂ, ਥੱਲੇ ਬਹਿ ਜਾਣਗੀਆਂ ਇਹ।
ਇਹਨੂੰ ਆਪਾਂ ਮਿੱਠੇ ਨੂੰ ਜਿਹੜੀ ਚਾਸ਼ ਬਣਨ ਦੇਵਾਂਗੇ, ਇਹਦੀ ਗਾੜੀ ਹੋ ਜੂ ਚਾਸ਼। ਅਤੇ ਜਦੋਂ ਅੱਧੀ ਅੱਧਾ ਮਿੱਠਾ ਪੱਕ ਗਿਆ, ਥੋੜ੍ਹਾ ਜਿਹਾ ਗਾੜਾ ਹੋ ਗਿਆ ਨਾ ਚਾਸ਼ ਆਪਣੀ, ਉਸ ਤੋਂ ਬਾਅਦ ਪਾ ਲਾਂਗੇ ਕਲੌਂਜੀ। ਇੱਕ ਚਮਚ ਸਿਰਫ ਮੈਂ ਕਲੌਂਜੀ ਦਾ ਪਾ ਰਹੀ ਹਾਂ ਇਹਦੇ ਵਿੱਚ। ਜੇ ਤੁਹਾਨੂੰ ਅੱਛੀ ਲੱਗਦੀ ਆ ਵਧਾ ਵੀ ਸਕਦੇ ਹੋ, ਨਹੀਂ ਪਾਉਣੀ ਨਾ ਪਾਓ। ਸੌਂਫ ਵੀ ਪਾ ਸਕਦੇ ਹੋ, ਮੈਂ ਸੌਂਫ ਨਹੀਂ ਪਾਉਂਦੀ ਹੁੰਦੀ। ਜੇ ਤੁਹਾਨੂੰ ਅੱਛਾ ਲੱਗਦਾ ਟੇਸਟ ਸੌਂਫ ਦਾ, ਚਮਚਾ ਦੋ ਚਮਚੇ ਸੌਂਫ ਦੇ ਵੀ ਪਾ ਸਕਦੇ ਹੋ। ਹੁਣ ਪਾਉਣੇ ਮਸਾਲੇ, ਕਾਲਾ ਨਮਕ ਇੱਕ ਚਮਚ, ਇੱਕ ਚਮਚ ਮੈਂ ਸਿੰਪਲ ਵਾਈਟ ਨਮਕ ਦਾ ਲਿਆ, ਇੱਕ ਇੱਕ ਮੈਂ ਲਿਆ ਚਮਚ ਦੇਗੀ ਮਿਰਚ ਦਾ, ਕਲਰ ਵਾਸਤੇ ਦੇਗੀ ਮਿਰਚ ਲਈ ਆ। ਕਾਲਾ ਨਮਕ ਬਹੁਤ ਜ਼ਿਆਦਾ ਨਾ ਪਾਇਓ, ਕਿਉਂਕਿ ਕਾਲਾ ਨਮਕ ਜਿਹੜਾ ਹੁੰਦਾ ਨਾ ਖਟਾਸ ਕਰ ਦਿੰਦਾ, ਅੰਬੀਆਂ ਤਾਂ ਪਹਿਲਾਂ ਹੀ ਖੱਟੀਆਂ ਨੇ, ਇਸ ਕਰਕੇ ਜ਼ਿਆਦਾ ਨਹੀਂ ਪਾਉਣਾ ਹੈਗਾ। ਜੇ ਤੁਸੀਂ ਸਿੰਪਲ ਵਾਈਟ ਨਮਕ ਪਾਉਣਾ ਉਹ ਵੀ ਪਾ ਸਕਦੇ ਹੋ। ਅਤੇ ਨਮਕ ਮਿਰਚ ਮੈਂ ਜਦੋਂ ਗਾੜਾ ਹੋ ਜੇ ਚਾਸ਼ ਉਦੋਂ ਪਾਉਣੀ, ਤਾਂ ਕਿ ਛਿੱਟੇ ਨਾ ਪੈਣ ਫਿਰ ਮਿਰਚਾਂ ਵਾਲੇ। ਹੁਣ ਆਪਾਂ ਇਹਨੂੰ ਚੈੱਕ ਕਿਵੇਂ ਕਰਾਂਗੇ ਚਟਨੀ ਬਣ ਗਈ? ਚਾਸ਼ ਲੈ ਕੇ ਉਹਨੂੰ ਆਪਾਂ ਚਾਸ਼ ਨਹੀਂ ਦੇਖਣਾ, ਇੱਕ ਤਾਰ ਦੀ ਚਾਸ਼ ਬਣਨੀ ਚਾਹੀਦੀ ਹੈ। ਦੇਖੋ ਜਿਵੇਂ ਇੱਕ ਤਾਰ ਆ ਰਹੀ ਹੈ ਨਾ, ਇੱਕ ਤਾਰ ਆਉਣੀ ਚਾਹੀਦੀ ਹੈ ਚਾਸ਼ ਵਿੱਚ। ਇੱਕ ਤਾਰ ਜੇ ਆਉਣ ਲੱਗ ਗਈ ਫਿਰ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਆਪਣੀ ਚਟਨੀ ਬਣ ਕੇ ਤਿਆਰ। ਹੁਣ ਗੈਸ ਕਰ ਦਾਂਗੇ ਆਫ ਅਤੇ ਇਹਨੂੰ ਹਿਲਾਈ ਚੱਲਾਂਗੇ, ਠੰਡਾ ਹੋਣ ਲਈ ਰੱਖ ਦਾਂਗੇ ਚਟਨੀ ਨੂੰ ਗੈਸ ਤੋਂ ਉਤਾਰ ਕੇ। ਇੱਕ ਵਾਰ ਤਾਂ ਆਪਾਂ ਨੂੰ ਲੱਗੂ ਵੀ ਪਤਲੀ ਆ, ਦੇਖੋ ਬਹੁਤ ਪਤਲੀ ਲੱਗਦੀ ਹੈ, ਪਰ ਜੋ ਠੰਡੀ ਹੋਊਗੀ ਨਾ ਇਹ ਬਹੁਤ ਗਾੜੀ ਹੋ ਜਾਣੀ ਹੈ। ਤੁਹਾਨੂੰ ਯਕੀਨ ਨਹੀਂ ਆਉਣਾ ਵੀ ਉਹੀ ਚਟਨੀ ਜਿਹੜੀ ਇੰਨੀ ਗਾੜੀ ਲੱਗ ਰਹੀ, ਪਤਲੀ ਲੱਗ ਰਹੀ ਸੀਗੀ, ਠੰਡੀ ਹੋ ਕੇ ਇਹਨੇ ਗਾੜੀ ਹੋ ਜਾਣਾ। ਇਸ ਕਰਕੇ ਬਹੁਤ ਜ਼ਿਆਦਾ ਗਾੜੀ ਨਾ ਕਰੋ, ਫਿਰ ਚੀਨੀ ਜਿਹੜੀ ਹੁੰਦੀ ਹੈ ਨਾ ਜੰਮ ਜਾਂਦੀ ਹੈਗੀ। ਬਸ ਇੱਕ ਤਾਰ ਜਦੋਂ ਆ ਜੇ ਤੇ ਨਾਲ ਦੀ ਨਾਲ ਗੈਸ ਬੰਦ ਕਰ ਦਿਓ ਅਤੇ ਥੋੜ੍ਹਾ ਟਾਈਮ ਇਹਨੂੰ ਹਿਲਾਈ ਚੱਲੋ, ਕਿਉਂਕਿ ਕੜਾਹੀ ਬਹੁਤ ਗਰਮ ਆ। ਟਾਈਮ ਹੋ ਰਿਹਾ ਸਾਢੇ ਚਾਰ ਦਾ, ਸਾਢੇ ਚਾਰ ਹੋਣ ਵਾਲੇ ਨੇ ਅਤੇ ਮੈਂ ਇੱਧਰ ਆ ਗਈ ਸੀ ਕੱਪੜੇ ਪ੍ਰੈਸ ਕਰਨ। ਚਟਨੀ ਅੰਬੀ ਨੇ ਮੈਂ ਗੈਸ ਬੰਦ ਕਰਤਾ, ਠੰਡੀ ਹੋ ਗਈ, ਫੇਰ ਪਾਊਂ ਕੰਟੇਨਰ ਵਿੱਚ। ਅਤੇ ਇਹਨੇ ਮੈਂ ਕਿਹਾ ਕੱਪੜੇ ਪ੍ਰੈਸ ਕਰ ਲਾਂ, ਹੈ ਨਾ, ਇਹ ਵੀ ਕੰਮ ਆ, ਅੱਜ ਨਾ ਕਰੇ ਫਿਰ ਕੱਲ੍ਹ ਨੂੰ ਕਰਨੇ ਪੈਣਗੇ, ਕੱਲ੍ਹ ਨੂੰ ਹੋਰ ਕੰਮ ਫਿਰ ਹੋਰ ਆ ਜਾਣਗੇ, ਇਸ ਲਈ ਅੱਜ ਵਾਲੇ ਕੰਮ ਅੱਜ ਹੀ ਖਤਮ ਕਰ ਲਾਂ। ਅਤੇ ਫਿਰ ਬਾਕੀ ਸ਼ਾਮ ਨੂੰ ਮੈਂ ਸਬਜ਼ੀ ਵੀ ਨਹੀਂ ਬਣਾਉਣੀ ਸੀ, ਮੈਂ ਟਾਈਮ ਵੀ ਹੈਗਾ ਸੀ ਮੇਰੇ ਕੋਲ, ਫਰੀ ਸੀ ਮੈਂ। ਫਿਰ ਕਿਹਾ ਕੱਪੜਿਆਂ ਦਾ ਕੰਮ ਮੈਂ ਇਹੀ ਨਿਬੇੜਾਂ ਪਹਿਲਾਂ, ਕੱਪੜੇ ਪ੍ਰੈਸ ਕਰਨ ਵਾਲੇ ਕਰਾਂ, ਸਬਜ਼ੀ ਵੀ ਨਹੀਂ ਬਣਾਉਣੀ, ਫਿਰ ਉੱਧਰੋਂ ਕਿਚਨ 'ਚੋਂ ਵੀ ਮੈਂ ਫਰੀ ਹਾਂ, ਕੋਈ ਮੈਨੂੰ ਜ਼ਿਆਦਾ ਕੰਮ ਨਹੀਂ ਗਾ। ਅੱਧਾ ਘੰਟਾ ਲੱਗ ਜਾਂਦਾ ਕੱਪੜੇ ਪ੍ਰੈਸ ਕਰਨ 'ਤੇ। ਬਸ ਇੱਕ ਕੁੜਤਾ ਪਜਾਮਾ ਰਹਿ ਗਿਆ ਦਵਿੰਦਰ ਦਾ, ਬਾਕੀ ਸਾਰੇ ਕੱਪੜੇ ਮੇਰੇ ਪ੍ਰੈਸ ਹੋ ਗਏ। ਅੱਜ ਜ਼ਿਆਦਾ ਸੀ ਕੱਪੜੇ, ਜਿਸ ਦਿਨ ਜ਼ਿਆਦਾ ਹੋਣ ਨਾ ਫਿਰ ਅੱਧਾ ਘੰਟਾ ਆਰਾਮ ਨਾਲ ਲੱਗਦਾ ਕੱਪੜੇ ਪ੍ਰੈਸ ਹੋਣ 'ਤੇ। ਇੱਧਰ ਮੈਂ ਏ ਸੀ ਲਗਾ ਲਿਆ ਸੀ ਤਾਂ ਏ ਸੀ ਨਾਲ ਥੋੜ੍ਹਾ ਸੌਖੇ ਹੋ ਜਾਂਦੇ ਨੇ। ਇੱਕ ਦੋ ਸੂਟ ਹੋਣ ਫਿਰ ਚਾਹੇ ਇਕੱਲਾ ਪੱਖਾ ਲਾ ਕੇ ਕਰ ਲਓ, ਪਰ ਕੱਪੜੇ ਜ਼ਿਆਦਾ ਹੋਣ ਫਿਰ ਖੜ੍ਹਨਾ ਔਖਾ ਹੋ ਜਾਂਦਾ।
ਤੇ ਮੈਂ ਹੁਣ ਨਾ ਰਾਤ ਨੂੰ ਖਾਣੇ ਦੀ ਤਿਆਰੀ ਕਰਨੀ ਸੀ, ਖਾਣਾ ਡਿਨਰ ਬਣਾਉਣਾ ਸੀ। ਮੈਂ ਸੋਚਿਆ ਚਲੋ ਚਟਨੀ ਸੰਭਾਲ ਦਿੰਦਾ ਪਹਿਲਾਂ। ਚਟਨੀ ਹੋ ਗਈ ਠੰਡੀ ਬਿਲਕੁਲ, ਦੇਖੋ ਕਿੰਨੀ ਗਾੜੀ ਹੋ ਗਈ। ਜੇ ਆਪਾਂ ਗੈਸ ਬੰਦ ਕਰਿਆ ਸੀ ਉਦੋਂ ਕਿੰਨੀ ਪਤਲੀ ਸੀ, ਐਂ ਲੱਗਦਾ ਸੀ ਬਹੁਤ ਪਤਲੀ ਆ। ਦੇਖੋ ਕਿੰਨੀ ਜ਼ਿਆਦਾ ਗਾੜੀ ਹੋ ਜਾਂਦੀ ਪਈ, ਔਰ ਇਹਦਾ ਰੰਗ ਨਾ ਬਿਲਕੁਲ ਟਰਾਂਸਪੇਰੈਂਟ ਕੱਚ ਵਾਂਗੂ ਹੋ ਜਾਂਦਾ, ਜਿਵੇਂ ਟਰਾਂਸਪੇਰੈਂਟ ਹੋ ਜਾਂਦੀ ਹੈ ਨਾ ਚਾਸ਼, ਇੱਦਾਂ ਹੋ ਜਾਂਦਾ ਇਹਦਾ। ਅਤੇ ਇਹਨੂੰ ਆਪਾਂ ਹੁਣ ਕੱਢ ਦਿੰਦੇ ਹਾਂ ਕੰਟੇਨਰ ਵਿੱਚ, ਔਰ ਇਹਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਜਾਂ ਚੀਨੀ ਦੇ ਭਾਂਡੇ ਵਿੱਚ ਕੱਢੋ, ਸਟੀਲ ਦੇ ਵਿੱਚ ਅਤੇ ਪਲਾਸਟਿਕ ਦੇ ਵਿੱਚ ਕਦੇ ਵੀ ਨਾ ਕੱਢੋ। ਔਰ ਫਰਿੱਜ ਤੋਂ ਬਾਹਰ ਰੱਖ ਲਓ, ਖਰਾਬ ਨਹੀਂ ਹੁੰਦੀ ਹੈਗੀ। ਤੁਹਾਡੀ ਚਾਸ਼ ਵਧੀਆ ਬਣੀ ਹੋਊਗੀ ਪ੍ਰੋਪਰ, ਫਿਰ ਇਹ ਖਰਾਬ ਨਹੀਂ ਹੁੰਦੀ। ਸਾਲ ਭਰ ਰੱਖੀ ਚੱਲੋ, ਸਾਲ ਭਰ ਤੁਸੀਂ ਖਾਈ ਚੱਲੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਮੈਂ ਹਰ ਸਾਲ ਇੱਦਾਂ ਹੀ ਬਣਾ ਕੇ ਰੱਖਦਾ, ਫਰਿੱਜ ਤੋਂ ਬਾਹਰ ਹੀ ਰੱਖਦੇ, ਕਦੇ ਵੀ ਅੱਜ ਤੱਕ ਖਰਾਬ ਨਹੀਂ ਹੋਈ ਹੈਗੀ।
ਅਤੇ ਅੰਬੀਆਂ ਦੀ ਚਟਨੀ ਘੱਟ ਬਣੀ ਕਿਉਂਕਿ ਅੰਬੀਆਂ ਦਾ ਗੁੱਦਾ ਘੱਟ ਸੀ। ਹੋ ਸਕਿਆ ਮੈਂ ਕਦੇ ਫਿਰ ਅੰਬੀਆਂ ਲੈ ਕੇ ਇੱਕ ਵਾਰ ਦੁਬਾਰਾ ਫਿਰ ਬਣਾਉਂਗੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।